ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Jiwan Sandhu। ਤੇ ਦੋਸਤੋ, ਜਿਵੇਂ ਕਿ ਮੈਨੂੰ ਲੱਗਦਾ ਕਿ ਤੁਸੀਂ ਸਾਰੇ ਮੈਨੂੰ ਭੁੱਲ ਗਏ ਹੋਵੋਗੇ। ਤੇ ਦੋਸਤੋ, ਮੇਰੀ ਵੀ ਕੋਈ ਮਜਬੂਰੀ ਸੀ, ਕਿਉਂਕਿ ਦੋਸਤੋ, ਮੇਰੇ ਚੱਲ ਰਹੇ ਸਨ ਪੇਪਰ। ਤੇ ਦੋਸਤੋ, ਹੁਣ ਮੈਂ ਪੇਪਰ ਤੋਂ ਫ੍ਰੀ ਹੋ ਗਿਆ ਤੇ ਛੁੱਟੀਆਂ ਹੋ ਗਈਆਂ। ਤੇ ਦੋਸਤੋ, ਹਰ ਵਾਰ ਦੀ ਤਰ੍ਹਾਂ ਮੈਂ ਆਪਣੇ Nanke Pind ਆ ਗਿਆ ਸੀ। ਤੇ ਦੋਸਤੋ, ਹਰ ਵਾਰ ਦੀ ਤਰ੍ਹਾਂ ਇੱਥੇ ਵੀ ਮੇਰਾ ਬਹੁਤ ਜੀ ਲੱਗਿਆ। ਤੇ ਦੋਸਤੋ, ਮੈਂ ਸੋਚਿਆ ਕਿ ਕਿਉਂ ਨਾ ਮੈਂ ਆਪਣੀ ਮੰਮਾ ਦੇ ਨਾਨਕੇ ਚਲੇ ਜਾਵਾਂ, ਕਿਉਂਕਿ ਦੋਸਤੋ, ਜੇ ਮੇਰਾ ਉਰੇ ਇੰਨਾ ਜੀ ਲੱਗ ਰਿਹਾ ਹੈ ਤਾਂ ਟੈਕਨੀਕਲੀ ਸੋਚੋ ਕਿ ਮੇਰੇ ਮੰਮਾ ਦੇ ਨਾਨਕੇ ਕਿੰਨਾ ਜੀ ਲੱਗੂਗਾ। ਤੇ ਮੇਰੇ ਤੋਂ ਰਿਹਾ ਨਹੀਂ ਗਿਆ, ਮੈਂ ਨਾਨੀ ਜੀ ਨਾਲ ਗੱਲ ਕਰੀ ਤੇ ਮੈਂ ਚਲੇ ਗਿਆ ਆਪਣੀ ਮੰਮਾ ਦੇ ਨਾਨਕੇ। ਤੇ ਦੋਸਤੋ, ਉੱਥੇ ਵੀ ਮੇਰੇ ਕਈ ਫਰੈਂਡ ਸਨ ਜਿਨ੍ਹਾਂ ਨਾਲ ਮੈਂ ਖੂਬ ਖੇਲਿਆ, ਮਸਤੀ ਕੀਤੀ। ਤੇ ਦੋਸਤੋ, ਫਿਰ ਮੈਂ ਆਪਣੇ ਮੰਮਾ ਦੇ ਨਾਨਕੇ ਤੋਂ ਆਪਣੇ ਨਾਨਕੇ ਆ ਗਿਆ ਤੇ ਮੈਂ ਉੱਥੇ ਨਾਨੀ ਜੀ ਨਾਲ ਵਿਸਤਾਰ ਵਿੱਚ ਗੱਲ ਕੀਤੀ ਕਿ ਨਾਨੀ ਜੀ, ਦੇਖੋ, ਮੇਰੇ ਨਾਨਕੇ ਮੇਰਾ ਬਹੁਤ ਜੀ ਲੱਗਿਆ, ਮੇਰੀ ਮੰਮਾ ਦੇ ਨਾਨਕੇ ਵੀ ਬਹੁਤ ਜੀ ਲੱਗਿਆ। ਤੇ ਮੈਂ ਆਏਂ ਕਹਿਣਾ ਕਿ ਨਾਨੀ ਜੀ, ਕਿਉਂ ਨਾ ਹੁਣ ਤੁਹਾਡੇ ਨਾਨਕੇ ਦਾ ਚੱਕਰ ਲਾ ਕੇ ਆਈਏ। ਤੇ ਦੋਸਤੋ, ਫਿਰ ਮੈਂ ਕੀ ਸੀ, ਨਾਨੀ ਨੂੰ ਮੈਂ ਮਨਾ ਕੇ ਤੇ ਨਾਨੀ ਦੇ ਨਾਨਕੇ ਚਲੇ ਗਿਆ। ਤੇ ਦੋਸਤੋ, ਮੈਨੂੰ ਨਾਨੀ ਦੇ ਨਾਨਕੇ ਮੈਨੂੰ ਦੁੱਗਣਾ ਪਿਆਰ ਮਿਲਿਆ ਤੇ ਇਹ ਚੀਜ਼ ਮੈਂ ਕਦੇ ਵੀ ਨਹੀਂ ਭੁੱਲ ਸਕਦਾ ਆਪਣੀ ਜ਼ਿੰਦਗੀ 'ਚ। ਤੇ ਦੋਸਤੋ, ਕੁਝ ਦਿਨ ਬਾਅਦ ਮੈਂ ਸੋਚਿਆ ਕਿ ਜੇ ਮੇਰੇ ਨਾਨਕੇ ਮੇਰਾ ਜੇ ਇੰਨਾ ਜੀ ਲੱਗ ਰਿਹਾ ਹੈ, ਤਾਂ ਫਿਰ ਮੇਰੀ ਮੰਮਾ ਦੇ ਨਾਨਕੇ ਵੀ ਇੰਨਾ ਜੀ ਲੱਗ ਰਿਹਾ ਹੈ ਤੇ ਮੇਰੇ ਨਾਨੀ ਦੇ ਨਾਨਕੇ ਮੈਨੂੰ ਦੁੱਗਣਾ ਪਿਆਰ ਮਿਲ ਰਿਹਾ ਹੈ। ਤੇ ਦੋਸਤੋ, ਮੈਂ ਸੋਚਿਆ, ਨਾਨਾ ਜੀ ਨਾਲ ਗੱਲਾਂ ਕੀਤੀਆਂ ਕਿ ਨਾਨਾ ਜੀ, ਕਿਉਂ ਨਾ ਹੁਣ ਤੁਹਾਡੇ ਨਾਨਕੇ ਦਾ ਵੀ ਚੱਕਰ ਲਗਾਈਏ। ਤੇ ਮੈਂ ਜਿੰਨਾ ਖੁਸ਼ ਸੀ, ਨਾਨਾ ਜੀ ਮੇਰੇ ਤੋਂ ਵੀ ਜ਼ਿਆਦਾ ਖੁਸ਼ ਸਨ। ਤੇ ਦੋਸਤੋ, ਮੇਰੇ ਤੋਂ ਰਿਹਾ ਨਹੀਂ ਗਿਆ ਤੇ ਨਾਨਾ ਜੀ ਨੇ ਉੱਥੇ ਦੀਆਂ ਕੁਝ ਗੱਲਾਂ ਵੀ ਤੁਹਾਨੂੰ ਦੱਸੀਆਂ, ਉੱਥੇ ਦੇ ਫੇਮਸ ਟਿੱਬੇ, ਫੇਮਸ ਪਹਾੜੀਆਂ, ਤੇ ਮੇਰੇ ਤੋਂ ਰਿਹਾ ਨਹੀਂ ਗਿਆ। ਤੇ ਉੱਥੇ ਦੀ ਸਭ ਤੋਂ ਵਧੀਆ ਚੀਜ਼ ਗ੍ਰੀਨਰੀ। ਤੇ ਦੋਸਤੋ, ਫੇਰ ਕੀ ਸੀ, ਫੇਰ ਮੈਂ ਆਪਣੇ ਨਾਨਾ ਜੀ ਦੇ ਨਾਨਕੇ ਚਲੇ ਗਿਆ। ਤੇ ਦੋਸਤੋ, ਮੈਂ ਕੁਝ ਉੱਥੇ ਦੀਆਂ, ਮੇਰੇ ਨਾਨਾ ਜੀ ਦੇ ਨਾਨਕੇ ਦੀਆਂ, ਪਿੰਡ ਦੀਆਂ ਕੁਝ ਕਲਿੱਪਸ ਤੁਹਾਨੂੰ ਸ਼ੋਅ ਕਰਨ ਜਾ ਰਿਹਾ ਹਾਂ ਕਿ ਤੁਸੀਂ ਵੀ ਕੁਝ ਇੰਜੋਏ ਕਰ ਸਕੋ, ਮਜ਼ਾ ਉਠਾ ਸਕੋ, ਆਨੰਦ ਲੈ ਸਕੋ ਉਹ ਕਲਿੱਪਸ ਦਾ। ਤੇ ਦੋਸਤੋ, ਉੱਥੇ ਫੇਮਸ ਪਹਾੜੀ ਵੀ ਹੈ, ਫੇਮਸ ਟਿੱਬੇ ਵੀ ਹੈ, ਤੇ ਦੋਸਤੋ, ਉੱਥੇ ਦੀ ਫੇਮਸ ਗ੍ਰੀਨਰੀ। ਦੋਸਤੋ, ਜੁੜੇ ਰਹੋ Jiwan Sandhu ਦੇ ਨਾਲ। ਤੇ ਦੋਸਤੋ, ਇੱਕ ਚੀਜ਼ ਤਾਂ ਰਹਿ ਹੀ ਗਈ ਸੀ ਕਿ ਕੌਣ ਕੌਣ ਇੰਨਾ ਜ਼ਿਆਦਾ ਖੁਸ਼ਕਿਸਮਤ ਹੈ ਕਿ ਜੋ ਮੇਰੇ ਵਾਂਗ ਆਪਣੇ ਮੰਮਾ ਦੇ ਨਾਨਕੇ, ਆਪਣੇ ਨਾਨੀ ਜੀ ਦੇ ਨਾਨਕੇ ਤੇ ਆਪਣੇ ਨਾਨਾ ਜੀ ਦੇ ਨਾਨਕੇ ਤੇ ਇੱਥੋਂ ਤੱਕ ਮੈਂ ਆਪਣੇ ਪਾਪਾ ਦੇ ਨਾਨਕੇ ਤੇ ਆਪਣੇ ਦਾਦਾ ਜੀ ਦੇ ਨਾਨਕੇ। ਤੇ ਦੋਸਤੋ, ਅੱਜ ਮੈਂ ਆਪਣੇ ਨਾਨਾ ਜੀ ਦੇ ਪਿੰਡ ਆਇਆ ਹੋਇਆ ਹਾਂ।
ਤੇ ਦੋਸਤੋ, ਅੱਜ ਮੈਂ ਆਪਣੇ ਨਾਨਾ ਜੀ ਦੇ ਨਾਨਕੇ ਆਇਆ ਹੋਇਆ ਹਾਂ ਤੇ ਮੈਨੂੰ ਉਰੇ ਆ ਕੇ ਬਹੁਤ ਮਜ਼ਾ ਆ ਰਿਹਾ ਹੈ। ਬਹੁਤ ਹੀ ਵਧੀਆ, ਬਹੁਤ ਹੀ ਪਹਾੜੀ ਇਲਾਕੇ 'ਚ ਹੈ। ਇਸ ਪਿੰਡ ਦਾ ਨਾਮ ਹਰੀਪੁਰ ਹੈ। ਇੱਥੇ ਮੇਰੇ ਨਾਨਾ ਜੀ ਦੇ ਨਾਨਕੇ ਹਨ। ਬਹੁਤ ਵਧੀਆ ਲੱਗ ਰਿਹਾ ਉਰੇ ਆ ਕੇ। ਹਾਂ, ਦੇਖੋ ਦੋਸਤੋ, ਇੰਨੇ ਵਧੀਆ ਵਧੀਆ ਘਰ ਵੀ ਨੇ ਉਰੇ, ਕੋਈ ਕੋਈ ਕੱਚੇ ਵੀ ਨੇ। ਦੇਖਣ 'ਚ ਇੰਨਾ ਇੰਟਰਸਟਿੰਗ ਲੱਗਦਾ ਹੈ। ਤੇ ਇਹ ਜਿਹਾ ਮੈਂ ਕਦੇ ਦੇਖੇ ਹੀ ਨਹੀਂ ਘਰ, ਕੱਚੇ ਘਰ। ਜਿਵੇਂ ਕਿ ਸਾਨੂੰ ਪਤਾ ਹੀ ਹੈ, ਮੈਂ ਕੱਚੇ ਘਰ ਘੱਟ ਹੀ ਦੇਖੇ ਨੇ। ਤੇ ਜਿਨ੍ਹਾਂ ਨੇ ਦੇਖਿਆ, ਕਮੈਂਟ ਕਰਕੇ ਦੱਸਿਓ। ਤੇ ਦੋਸਤੋ, ਉਰੇ ਦੀ ਸਭ ਤੋਂ ਵਧੀਆ ਖਾਸੀਅਤ ਹੈ ਉਰੇ ਦੇ ਜੰਗਲ ਅਤੇ ਉਰੇ ਟਿੱਬੇ ਵੀ ਹਨ ਫੇਮਸ। ਤੇ ਉਰੇ ਮੇਰੇ ਨਾਨਾ ਜੀ ਦੇ ਨਾਨਕੇ ਵੀ ਹੈ, ਉਰੇ ਫੇਮਸ ਟਿੱਬੇ ਵੀ ਹੈ, ਜੰਗਲ, ਉਹ ਇੱਕ ਟਿੱਬੇ। ਇੰਨਾ ਵਧੀਆ ਲੱਗ ਰਿਹਾ ਹੈ। ਇੱਥੇ ਆਪਣਾ ਐਡਵੈਂਚਰ ਵੀ ਹੋ ਰਿਹਾ ਦੋਸਤੋ, ਦੇਖੋ।
ਦੋਸਤੋ, ਇੱਕ ਤਰ੍ਹਾਂ
ਇਹ ਗੁਫਾ ਟਾਈਪ ਬਣਿਆ ਹੋਇਆ ਹੈ। ਇੱਕ ਤਰ੍ਹਾਂ ਆਪਾਂ ਇਹਨੂੰ ਗੁਫਾ ਟਾਈਪ ਵੀ ਕਹਿ ਸਕਦੇ ਹਾਂ ਦੋਸਤੋ। ਦੇਖੋ, ਪੂਰੇ ਘਣੇ ਜੰਗਲ ਹਨ ਦੋਸਤੋ ਉਰੇ ਦੇ। ਮੈਨੂੰ ਅੱਜ ਐਡਵੈਂਚਰ ਕਰਨ 'ਚ ਬਹੁਤ ਮਜ਼ਾ ਆ ਰਿਹਾ ਹੈ ਦੋਸਤੋ। ਇਹੋ ਜਿਹਾ ਐਡਵੈਂਚਰ ਮੈਂ ਅੱਜ ਤੱਕ ਕਦੇ ਵੀ ਨਹੀਂ ਕੀਤਾ।
ਮੇਰਾ ਫਸਟ ਐਡਵੈਂਚਰ ਹੈ ਇਹ ਜਿਹਾ। ਐਡਵੈਂਚਰ ਮੈਂ ਬਹੁਤ ਕੀਤੇ ਆ, ਪਰ
ਇਹੋ ਜਿਹਾ ਐਡਵੈਂਚਰ ਮੈਂ ਕੀਤਾ ਨਹੀਂ ਹੈਗਾ ਦੋਸਤੋ।
ਆ ਦੇਖੋ ਗਾਇਸ, ਉਰੇ ਦੇ ਟਿੱਬੇ।
ਉਹ ਵਿੱਚ ਪਿੰਡ ਦਾ ਨਹੀਂ ਹੋਣਾ ਕੋਈ।
ਦੇਖੋ ਗਾਇਸ, ਐਡਵੈਂਚਰ ਕਰਨ 'ਚ ਬਹੁਤ ਜ਼ਿਆਦਾ ਮਜ਼ਾ ਆ ਰਿਹਾ ਹੈ।
ਤੇ ਮੈਂ ਇਹ ਵਿਊ ਐਕਸਪੀਰੀਅੰਸ ਤੁਹਾਨੂੰ ਮੈਂ ਸ਼ੇਅਰ ਕਿੱਦਾਂ ਕਰਾਂ ਦੋਸਤੋ? ਜਿੰਨਾ ਕਰਾਂ ਉਨਾ ਘੱਟ ਹੈ। ਤੇ ਹਵਾ ਵੀ ਅੱਜ ਠੰਡੀ ਠੰਡੀ ਚੱਲ ਰਹੀ ਹੈ। ਇੱਥੇ ਜੀ ਦੋਸਤੋ ਉੱਚੀਆਂ ਉੱਚੀਆਂ ਪਹਾੜੀਆਂ ਹਨ।
ਪੁੱਛੀ ਨਾ ਤੂੰ ਭੈਣ ਚੋ, ਸਾਨੂੰ ਤਾਂ 2 ਮਹੀਨੇ ਹੋ ਗਏ, ਮੈਂ ਸਭ ਨੂੰ ਗੱਭ ਲੋਟ ਹੀ ਨਹੀਂ ਆਉਂਦਾ। ਪਹਿਲਾਂ ਐਂ ਕਰਕੇ ਪੁੱਛ ਲੈਂਦੇ ਸੀ ਕਿ ਕੋਈ ਗੱਲ ਕਹਿੰਦਾ ਦੇਖੋ ਭਾਈ ਭੈਣ ਨੇ ਕੱਪੜੇ ਨਹੀਂ ਪਾਈ ਹੈ। ਕਈ ਵਾਰ ਦੇਖੇ ਜੀ। ਹਾਂ, ਉਹਦਾ ਵੀ ਬੜਾ।
ਆ ਜਾ। ਹਾਂ, ਘਰਾਂ ਮੰਨਣਾ ਹੋਰ ਕੀ ਘਰਾਂ ਮਾਰਾ ਆਈ ਹੈ ਨਾ, ਹੁਣ ਬੰਦਾ ਹੋਇਆ ਘੁੰਮ ਗਿਆ ਉੱਪਰ ਆ। ਫਿਰ ਜਾ ਸਾਲਾ ਫੜ ਦਿੰਦਾ ਸੀ
ਦੋਸਤੋ, ਹੁਣ ਆਪਾਂ ਜੰਗਲ ਤੋਂ ਬਾਹਰ ਚੱਲੇ ਹਾਂ। ਜੰਗਲ ਨੂੰ ਕਰਦੇ ਬਾਏ ਬਾਏ, ਚੱਲਦੇ ਹਾਂ। ਤੇ ਦੋਸਤੋ, Jiwan Sandhu ਨਾਲ ਜੁੜੇ ਰਹੋ, ਦੇਖੀ ਜਾਓ ਤੇ ਇੰਜੋਏ ਕਰੋ ਜੰਗਲ।
ਅਰੇ ਬਣਾ ਕੇ ਆਏ ਦੁਨੀਆ ਭਰਦੀ ਪਈਆਂ ਟੈਨਸ਼ਨ ਕਾਹਨੂੰ।
ਜੀ।
ਜੇ ਜ਼ਿਆਦਾ ਹੀ ਘੁੰਮਣਾ ਤਾਂ ਮੇਰੇ ਨਾਲ ਚੱਲਿਆ ਕਰ।
ਤੇ ਦੋਸਤੋ, ਆਹ ਹੈ ਉਰੇ ਦਾ ਟੋਭਾ, ਮੇਰੇ ਨਾਲ ਦੇ ਨਾਨਕੇ ਦਾ ਟੋਭਾ ਦੇਖੋ ਗਾਇਸ। ਤੇ ਦੋਸਤੋ, ਦੱਸਣਾ ਨਾ ਭੁੱਲਿਓ ਕਿ ਕੌਣ ਕੌਣ ਮੇਰੇ ਵਾਂਗ ਆਪਣੇ ਇਹ ਇੰਨੇ ਨਾਨਕੇ ਦੇਖ ਚੁੱਕਿਆ ਹੈ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਾਂਗੇ ਅਗਲੀ ਵੀਡੀਓ ਜਲਦ ਹੀ।